Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਵਿਖੇ ਟਰੈਫਿਕ ਪੁਲਿਸ ਇੰਚਾਰਜ ਅਮਰੀਕ ਸਿੰਘ ਵੱਲੋਂ ਈ ਆਟੋ ਈ ਰਿਕਸ਼ਾ ਵਾਲਿਆਂ ਨੂੰ ਬਿਨਾਂ ਕਿਸੇ ਚੇਤਾਵਨੀ ਹਦਾਇਤ ਕੀਤੀ ਗਈ, ਜਿਸ ਆਟੋ ਚਾਲਕ ਕੋਲ ਕਾਗਜ਼ ਅਧੂਰੇ ਹਨ ਉਹ ਸੜਕ ਤੇ ਆਪਣਾ ਆਟੋ ਈ ਰਿਕਸ਼ਾ ਨਾ ਲੈ ਕੇ ਆਉਣ, ਨਹੀਂ ਤਾਂ ਅਧੂਰੇ ਕਾਗਜ਼ ਵਾਲੇ ਆਟੋ ਈ ਰਿਕਸ਼ਾ ਵਾਲੇ ਚਾਲਕਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਹਰ ਆਟੋ ਈ ਰਿਕਸ਼ਾ ਚਾਲਕ ਆਪਣੇ ਪੂਰੇ ਕਾਗਜ਼ ਸਾਡੇ ਕੋਲ ਜਮ੍ਹਾਂ ਕਰਵਾਵੇ ਤਾਂ ਕਿ ਉਹਨਾਂ ਦੇ ਨਗਰ ਨਿਗਮ ਆਟੋ ਉੱਤੇ ਨੰਬਰ ਲਗਾਏ ਜਾ ਸਕਣ ਸਕਣ ਅਤੇ ਉਹਨਾਂ ਇਹ ਵੀ ਹਦਾਇਤ ਕੀਤੀ ਕਿ ਹਰ ਆਟੋ ਈ ਰਿਕਸ਼ਾ ਦੇ ਵਰਦੀ ਅਤੇ ਨੇਮ ਪਲੇਟ ਜ਼ਰੂਰੀ ਹੈ। ਦੇਖਦੇ ਹਾਂ ਪੂਰਾ ਮਾਮਲਾ, ਜ਼ਰੂਰ ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ Punjabiyat Di Awaaz।
ਉਹ ਡਰ ਕਾ ਖਤਮ ਹੋਣ ਦੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ, ਕੀ ਮੈਸੇਜ ਦੋਗੇ?
ਦੇਖੋ ਮੈਂ
ਹਾਂਜੀ ਅਮਰੀਕ ਜੀ, ਕੀ ਕਹਿਣਾ ਚਾਹੋਗੇ? ਅੱਜ ਆਟੋ ਵਾਲੇ ਵੀ ਆਏ ਆ ਤੁਹਾਡੇ ਦਫ਼ਤਰ, ਲਗਾਤਾਰ ਤੁਸੀਂ ਕਾਰਵਾਈ ਕਰ ਰਹੇ ਹੋ।
ਦੇਖੋ ਇਹ ਲਗਾਤਾਰ ਇਹਨਾਂ ਤੇ ਥੋੜ੍ਹੇ ਜਿਹੇ ਕਾਰਵਾਈ ਕੀਤੀ ਆ, ਆਟੋ ਰਿਕਸ਼ਾ ਜਿਹੜੇ ਈ ਰਿਕਸ਼ਾ ਜਿਹੜੇ ਕਿ ਬੰਦ ਕੀਤੇ ਹੈਗੇ, ਉਸ ਕਰਕੇ ਸਾਰੀ ਯੂਨੀਅਨਾਂ ਦੇ ਪ੍ਰਧਾਨ ਆਏ ਸੀਗੇ।
ਹੂੰ
ਇਹ ਕੁਝ ਸਮਾਂ ਮੰਗਦੇ ਸੀ ਵੀ ਸਾਨੂੰ ਸਮਾਂ ਹੋਰ ਦਿੱਤਾ ਜਾਵੇ ਵੀ ਅਸੀਂ ਡਾਕੂਮੈਂਟ ਪੂਰੇ ਕਰਾਂਗੇ, ਪਰੰਤੂ ਨਹੀਂ, ਇਹਨਾਂ ਨੂੰ ਕਲੀਅਰ ਕੱਟ ਕਹਿ ਦਿੱਤਾ ਵੀ ਕਿਸੇ ਨੂੰ ਕੋਈ ਸਮਾਂ ਨਹੀਂ, ਜੇ ਡਾਕੂਮੈਂਟ ਹੈਗੇ ਆ ਤਾਂ ਤੁਸੀਂ ਰੋਡ ਤੇ ਚਲਾਉਂਗੇ, ਵਰਨਾ ਨਹੀਂ ਚਲਾਉਂਗੇ।
ਹੂੰ ਹੂੰ
ਤੇ ਤੇ ਵਾਰਨਿੰਗ ਵੀ ਇਹਨਾਂ ਨੂੰ ਦਿੱਤੀ ਹੈ ਨਾਲ ਦੀ ਨਾਲ ਵੀ ਕੱਲ੍ਹ ਤੱਕ ਹਰ ਇੱਕ ਬੰਦੇ ਦੇ ਜਿਹੜਾ ਤੁਹਾਡੇ ਯੂਨੀਅਨ ਦਾ ਬੰਦਾ ਉਹ ਯੂਨੀਫਾਰਮ ਵੀ ਪਾਊਗਾ, ਨੇਮ ਪਲੇਟ ਵੀ ਲਾਊਗਾ। ਤੇ ਇਹਨਾਂ ਤੋਂ ਡਾਕੂਮੈਂਟ ਵੀ ਮੰਗੇ ਗਏ ਪ੍ਰੋਪਰਲੀ ਵੀ ਫੋਟੋ ਸਟੇਟਾਂ ਸਾਨੂੰ ਡਾਕੂਮੈਂਟ ਦਿਓ, ਕਿਸੇ ਕੋਲੇ ਆਰ ਸੀ ਹੈਗੀ, ਲਾਇਸੈਂਸ ਹੈਗੀ, ਜੇਕਰ ਹੈ ਨਹੀਂ ਤਾਂ ਉਹਨੂੰ ਸਾਈਡ ਤੇ ਲਾ ਦਿਓ। ਜੇਕਰ ਸਾਨੂੰ ਡਾਕੂਮੈਂਟਾਂ ਦੀ ਸਾਰਿਆਂ ਦੀ ਫੋਟੋ ਸਟੇਟਾਂ ਦਿੰਦੇ ਆ ਤਾਂ ਉਹਨਾਂ ਦੇ ਅਸੀਂ ਐਮ ਸੀ ਬੀ ਨੰਬਰ ਲਵਾਵਾਂਗੇ।
ਸਰ, ਆਪਾਂ ਸ਼ਹਿਰ 'ਚ ਗੱਲ ਕਰੀਏ, ਟੋਟਲ ਕਿੰਨੀਆਂ ਯੂਨੀਅਨਾਂ ਹੈਗੀਆਂ?
ਇਹ ਯੂਨੀਅਨਾਂ ਕਰੀਬ ਪੰਦਰਾਂ ਦੇ ਕਰੀਬ ਯੂਨੀਅਨ ਹੈਗੀਆਂ, ਕਿਤੇ ਕੋਈ ਦੋ ਸੌ ਆ, ਕਿਸੇ ਕੋਲ ਸੌ ਆ, ਇਸ ਤਰ੍ਹਾਂ ਕਰੀਬ ਯੂਨੀਅਨਾਂ ਹੈਗੀਆਂ ਇਹ। ਇਹ ਸਾਰੇ ਯੂਨੀਅਨ ਦੇ ਪ੍ਰਧਾਨ ਅੱਜ ਆਏ ਸੀਗੇ ਵੀ ਸਾਨੂੰ ਸਮਾਂ ਦਿੱਤਾ ਜਾਵੇ ਡਾਕੂਮੈਂਟ ਬਣਵਾਉਣ ਵਾਸਤੇ ਜਾਂ ਕੁਛ ਯੂਨੀਫਾਰਮ ਵਾਸਤੇ, ਤੇ ਸਾਡੀਆਂ ਆਰਸੀਆਂ ਨਹੀਂ ਬਣੀਆਂ, ਲਾਇਸੈਂਸ ਨਹੀਂ ਬਣੇ, ਉਹ ਸਾਰਿਆਂ ਨੂੰ ਇਹਨੂੰ ਵਾਰਨਿੰਗ ਦਿੱਤੀ ਵੀ ਕਿਸੇ ਨੂੰ ਇਸ ਪੱਖੋਂ ਨਹੀਂ ਬਖਸ਼ਿਆ ਜੀ।
ਹੁਣ ਤੱਕ ਕਿੰਨੇ ਸਰ ਤੁਸੀਂ ਕਰ ਚੁੱਕੇ ਹੋ ਜਿਹੜੇ ਬੌਂਡ ਕੀਤੇ ਆਟੋ?
ਜਿਹੜੇ ਜਿਹੜੇ ਇੰਪਾਊਂਡ ਕੀਤੇ ਉਹ ਪੰਜਾਹ ਤੋਂ ਕਰੀਬ ਵੱਧ ਕਰ ਚੁੱਕੇ ਅਸੀਂ, ਤੇ ਕੁਛ ਜਿਸ ਤਰ੍ਹਾਂ ਵੀ ਜਿਹੜੇ ਆਨਲਾਈਨ ਚਲਾਨ ਜਿਹੜੇ ਕੀਤੇ ਜਾਂਦੇ ਹੈਗੇ ਉਹ ਮੌਕੇ ਤੇ ਬਾਅਦ ਦੇ ਵਿੱਚ ਆਰ ਟੀ ਓ ਸਾਹਿਬ ਕੋਲੇ ਭਰ ਕੇ ਉਹ ਲਈ ਵੀ ਜਾ ਰਹੇ ਨਾਲ ਨਾਲ।
ਹੂੰ
ਸਰ, ਕੁਛ ਈ ਰਿਕਸ਼ਾ ਜੋ ਹੈਗੇ ਜਾਂ ਆਪਣੇ ਆਟੋ ਹੈਗੇ ਆ, ਉਹ ਸਕੂਲ ਵਾਲੇ ਬੱਚੇ ਵੀ ਲੈ ਕੇ ਆਉਂਦੇ ਹੈਗੇ।
ਆ ਦੇਖੋ
ਇੱਕ ਹਾਦਸਾ ਹੋਇਆ ਸੀ ਸਮਾਣੇ, ਉਸ ਤੋਂ ਬਾਅਦ ਕਾਫੀ ਜ਼ਿਆਦਾ ਡਰ ਫੈਲ ਗਿਆ।
ਹਾਂ ਦੇਖੋ ਉਹਨਾਂ ਨੂੰ ਵੀ ਮੈਂ ਪੇਰੈਂਟਸ ਨੂੰ ਵੀ ਅਪੀਲ ਕਰੂੰਗਾ ਵੀ ਜਿਹੜੇ ਤੁਹਾਡੇ ਸਕੂ ਬੱਚੇ ਹੈਗੇ ਉਹ ਸਾਡਾ ਕੱਲ੍ਹ ਦਾ ਭਵਿੱਖ ਹੈ, ਉਹ ਭਵਿੱਖ ਨਾਲ ਤੁਸੀਂ ਖਿਲਵਾੜ ਨਾ ਕਰੋ।
ਹੂੰ
ਦੋ ਸੌ ਰੁਪਈਏ ਦੇ ਪਿੱਛੇ ਤੁਸੀਂ ਆਟੋ ਰਿਕਸ਼ੇ 'ਤੇ ਨਾ ਭੇਜੋ, ਕਿਉਂਕਿ ਇਹਦਾ ਪਤਾ ਨਹੀਂ ਕਿੱਥੇ ਪਲਟ ਜੇ, ਕੋਈ ਐਕਸੀਡੈਂਟ ਹੋ ਜੇ ਮਾੜੇ ਜਿਹੇ ਕੱਟ ਨਾਲ ਹੀ, ਤਾਂ ਕੱਲ੍ਹ ਨੂੰ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ। ਇਸ ਲਈ ਉਹਨੂੰ ਕਿਸੇ ਵੀ ਚੰਗੀ ਸਕੂਲ ਵੈਨ ਵਿੱਚ ਲਾਇਆ ਜਾਵੇ।
ਕੁਝ ਏਜੰਸੀਆਂ ਦੇ ਵੀ ਨਾਮ ਆ ਰਹੇ ਨੇ ਸਰ ਵੀ ਥੋੜੇ ਪੈਸੇ ਦੇ ਕੇ ਇੱਕ ਆਟੋ ਵਗੈਰਾ ਜਿਹੜੇ ਦੇ ਦਿੰਦੇ ਨੇ ਵਿਦਆਊਟ ਡਾਕੂਮੈਂਟ ਦੇ ਉਹ।
ਉਹ ਜੋ ਦੇ ਰਹੇ ਹੈਗੇ ਉਹ ਅਸੀਂ ਸਾਰੇ ਟੋਟਲ ਇੰਪਾਊਂਡ ਕਰ ਰਹੇ ਹਾਂ, ਕੋਈ ਮਰਜ਼ੀ ਏਜੰਸੀ ਵਾਲਾ ਹੋਵੇ, ਕੋਈ ਕੁਛ ਨਹੀਂ, ਉਹਨਾਂ ਨੂੰ ਅਸੀਂ ਇੰਪਾਊਂਡ ਹੀ ਕਰਾਂਗੇ।
ਹੂੰ ਜੀ। ਹੂੰ ਸਟ੍ਰਿਕਟ ਵਾਰਨਿੰਗ ਹੈ ਵੀ ਕਾਗਜ਼ ਪੂਰੇ ਕਰ ਲਓ, ਨਹੀਂ ਤਾਂ ਚੱਲਣ ਨਹੀਂ ਦੋਗੇ।
ਨਹੀਂ, ਵਾਰਨਿੰਗ ਇਹਨਾਂ ਨੂੰ ਲਾਸਟ ਵਾਰਨਿੰਗ ਸੀ ਅੱਜ ਵੀ ਇਹ ਤੋਂ ਬਾਅਦ ਇੰਪਾਊਂਡ ਹੀ ਹੋਣੇ ਤੋਂ ਇੰਪਾਊਂਡ ਕਰ ਰਹੇ ਹਾਂ ਅਸੀਂ, ਕੰਟੀਨਿਊ ਕਰ ਰਹੇ ਹਾਂ ਤੇ ਹੁਣ ਵੀ ਕਰਾਂਗੇ।
ਹੂੰ।
ਤੇ ਜੋ ਵਰਦੀ ਪਾਉਣ ਵਾਸਤੇ ਟਾਈਮ ਦਿੱਤਾ, ਕਦੋਂ ਤੋਂ ਸ਼ੁਰੂ ਸਰ?
ਕੱਲ ਤੋਂ ਕੱਲ ਤੋਂ ਹੀ ਲਾਗੂ ਜੀ ਉਹ।
ਕੱਲ੍ਹ ਤੋਂ ਹੀ ਲਾਗੂ? ਓਕੇ।